ਹੈ election. ਤੇ ਦੋ ਹਜ਼ਾਰ ਸਤਾਰਾਂ ਦੀ election ਦੇ ਵਿੱਚ ਅਕਾਲੀ ਦਲ ਦੀ ਹਾਲਤ ਕੀ ਬਣ ਗਈ ਸੀ ਦਾਨੇਵਾਲੀਆ ਸਾਹਿਬ, ਆਪਾਂ ਜਾਣਦੇ ਹਾਂ।
ਬਿਲਕੁਲ ਢਿੱਲੋਂ ਸਾਹਿਬ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਦਲ ਜਿਹੜਾ ਹੈਗਾ ਪੰਦਰਾਂ ਸੀਟਾਂ ਤੱਕ ਸੀਮਤ ਰਹਿ ਗਿਆ ਸੀ। ਫਿਰ ਵੀ ਜ਼ੋਰ ਲਾਓ ਜੀ, ਜ਼ੋਰ ਲਾਓ। ਉਹ ਤੋਂ ਬਾਅਦ ਆ ਗਈ ਦੋ ਹਜ਼ਾਰ ਉੱਨੀ ਦੀ election.
ਜੀ।
ਦੋ ਹਜ਼ਾਰ ਉੱਨੀ ਦੀ election akalidal ਬੁਰੀ ਤਰ੍ਹਾਂ ਹਾਰ ਗਿਆ ਤੇ ਸਿਰਫ ਤੇ ਸਿਰਫ ਦੋ ਸੀਟਾਂ ਆਈਆਂ ਇਹਨਾਂ ਕੋਲੇ, ਫਿਰੋਜ਼ਪੁਰ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਬਠਿੰਡਾ ਦੀ ਬੀਬਾ ਹਰਸਿਮਰਤ ਕੌਰ ਬਾਦਲ, ਦੋ ਸੀਟਾਂ ਤੇ ਆ ਗਏ।
ਜੀ।
ਲਾਓ ਜੀ, ਕਹਿੰਦੇ ਜ਼ੋਰ ਹੁਣ ਠੀਕ ਹੈ, ਪਰ ਉਦੋਂ ਵੋਟ ਪਰਸੈਂਟੇਜ ਕਾਫੀ ਸੀ। ਦੋ ਹਜ਼ਾਰ ਬਾਈ ਦੀ ਤਿਆਰੀ ਕਰਤੀ, ਪਰ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਸਿਲਸਿਲਾ ਤੇ ਜਿਹੜੇ ਘਟਨਾਕ੍ਰਮ ਦੇ ਨਾਲ ਜਿਸ ਢੰਗ ਨਾਲ ਸਰਕਾਰ ਨੇ ਉਸ ਵੇਲੇ ਨਜਿੱਠਿਆ ਸੀ ਔਰ ਜੋ ਪ੍ਰਸ਼ਾਸਨਿਕ ਫੈਸਲੇ ਉਸ ਵੇਲੇ ਲਏ ਗਏ ਸੀ, ਬਤੌਰ ਗ੍ਰਹਿ ਮੰਤਰੀ ਉਹਦੀ ਜ਼ਿੰਮੇਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵੀ ਪੈਂਦੀ ਸੀ।
ਜੀ।
ਉਹ ਆਪਦੀ ਥਾਂ ਤੇ ਸੀ। ਇੱਕ ਕਹਿੰਦੇ ਹੁੰਦੇ ਵੀ ਦੂਜਾ ਇੱਕ ਕਾਣੀ ਤੇ ਦੂਜਾ ਕਣ ਪੈ ਗਿਆ, ਕਾਣੇ ਪੈ ਗਿਆ ਕਿ ਅਜੇ ਤੱਕ ਉਹਦਾ ਮਾਮਲਾ ਸੁਲਝਿਆ ਨਹੀਂ ਸੀ, ਤਾਂ ਅੱਜ ਤੱਕ ਨਹੀਂ ਸੁਲਝਿਆ।
ਕਣ ਪੈ ਗਿਆ, ਨਹੀਂ ਸੁਲਝਿਆ,
ਤੇ ਨਾਲ ਹੀ ਜਿਹੜਾ ਹੈਗਾ ਫਿਰ ਕਿਸਾਨ ਅੰਦੋਲਨ ਵਾਲਾ ਹੋ ਗਿਆ। ਕਿਸਾਨ ਅੰਦੋਲਨ ਨੂੰ ਵੀ ਜਿਹੜਾ ਇਹ ਅੰਦੋਲਨ, ਕਿਉਂਕਿ ਜਦੋਂ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ, ਕਿਸਾਨੀ ਨੂੰ ਤੇ ਸਿੱਖੀ ਨੂੰ ਅਲੱਗ ਨਹੀਂ ਕੀਤਾ ਪੰਜਾਬ 'ਚ।
ਨਾ ਨਹੀਂ ਕੀਤਾ, ਪੰਜਾਬ 'ਚ ਨਹੀਂ ਕੀਤਾ ਜਾ ਸਕਦਾ।
ਪੰਜਾਬ 'ਚ ਜੇ ਸਿੱਖੀ ਹੈ ਹੀ ਪੰਜਾਬ 'ਚ, ਪ੍ਰਭਾਵਸ਼ਾਲੀ ਸਿੱਖੀ ਜਿਹੜੀ ਪੋਲੀਟੀਕਲ ਕੋਈ ਆਪਣਾ ਹੋਂਦ ਹਸਤੀ ਰੱਖਦੀ ਹੈ ਤਾਂ ਪੰਜਾਬ 'ਚ ਹੈ।
ਬਿਲਕੁਲ ਜੀ। ਜੀ।
ਉਹਨਾਂ ਨੇ ਇਹ ਨਹੀਂ ਨੋਟ ਕੀਤਾ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਤਸ਼ਹੀਰ ਕੀ ਹੈ। ਇਹਨਾਂ ਨੇ ਉਹੀ ਹੈ ਵੀ ਚਲ ਠੀਕ ਆ, ਆਪਣੀਆਂ ਕੁਰਸੀਆਂ ਸਲਾਮਤ ਹੈ। ਪਹਿਲਾਂ ਬੀਬਾ ਜੀ ਆਪ ਬੋਲ ਗਏ ਆਲ ਇੰਡੀਆ ਰੇਡੀਓ ਆਪਣੇ ਏ I R ਦੇ ਉੱਤੇ, ਜੀ ਠੀਕ ਹੈ, ਕਾਨੂੰਨ ਤਾਂ ਬਹੁਤ ਵਧੀਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਚਿੱਠੀਆਂ ਦਿਖਾਈ ਜਾਵੇ, ਦੇਖੋ ਜੀ ਖੇਤੀ ਮੰਤਰੀ ਦੀ ਤੋਮਰ ਸਾਹਿਬ ਦੀ ਚਿੱਠੀ ਮੈਨੂੰ ਆ ਗਈ। ਸਰਦਾਰ ਸੁਖ ਪ੍ਰਕਾਸ਼ ਸਿੰਘ ਬਾਦਲ ਦੀ ਬਣਾਤੀ ਇੱਕ ਵੀਡੀਓ, ਉਹ ਕਹਿੰਦੇ ਜੀ ਇਦੂੰ ਵਧੀਆ ਤਾਂ ਕੋਈ ਕਿਸਾਨਾਂ ਵਾਸਤੇ ਹੋ ਹੀ ਨਹੀਂ ਸਕਦੇ।
ਵੀਡੀਓ ਬਣਾਤੀ।
ਤੇ ਜਦੋਂ ਇਹ ਅਹਿਸਾਸ ਹੋ ਗਿਆ ਕਿ ਹੁਣ ਤੱਕ ਘਰਾਂ ਚੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਜਾਣਾ ਹੈ, ਫਿਰ ਬੈਕ ਗੇਅਰ ਵੀ ਪਾ ਲਿਆ, ਅਸਤੀਫਾ ਵੀ ਪਾ ਲਿਆ, ਬਾਹਰ ਵੀ ਆ ਗਈ।
ਅਸਤੀਫਾ
ਬਾਹਰ ਹੋ ਗਏ, ਨਾ ਉਧਰ ਦੇ ਰਹੇ ਨਾ ਉਧਰ ਦੇ ਰਹੇ। ਹਾਲਾਤ ਇਹ ਆ ਗਏ ਜੀ। ਫਿਰ ਬਾਈ ਵਾਲੀ election ਆ ਗਈ ਤੇ ਬਾਈ ਵਾਲੀ election ਦੇ ਵਿੱਚ ਦਾਨੇਵਾਲੀਆ ਸਾਹਿਬ ਕਿੱਥੇ ਆ ਗਈ? ਬਾਈ ਵਾਲੀ election ਦੇ ਵਿੱਚ ਪੰਦਰਾਂ ਤੋਂ ਘੱਟ ਕੇ ਤਿੰਨਾਂ ਤੇ ਆ ਗਏ।
ਤੇ ਇੱਕ ਤਾਂ ਉਹ ਵੀ ਮੰਗਮਾ ਸੀ।
ਚਲੋ ਮੰਗਮਾ ਸੀ, ਹੁਣ ਆਪਾਂ ਮੰਨ ਲਓ ਵੀ ਉਹ ਨਿਸ਼ਾਨ ਇਹਨਾਂ ਦਾ ਹੀ ਸੀ, ਤਿੰਨਾਂ ਤੇ ਆ ਗਏ। ਫਿਰ ਕਹਿੰਦੇ ਲਾਓ ਜ਼ੋਰ, ਆਪਣੇ ਕੋਲ ਕਹਿੰਦੇ ਵੋਟ ਪਰਸੈਂਟੇਜ ਤਾਂ ਹੈਗਾ ਨਾ, ਤੇ ਆਪਾਂ ਵੋਟ ਪਰਸੈਂਟੇਜ ਆਪਦਾ ਆ ਆ ਗਿਆ ਜੀ ਅਠਾਰਾਂ ਉੱਨੀ ਪਰਸੈਂਟ ਤਾਂ ਹੈਗਾ, ਵੀਹ ਬਾਈ ਤੱਕ ਲੈ ਗਏ ਤੇ ਆਪੀ ਪੂਰਾ ਜ਼ੋਰ ਲਾਤਾ।
ਹੈਗਾ,
ਪੂਰਾ ਜ਼ੋਰ ਲਾਉਂਦਿਆਂ ਲਾਉਂਦਿਆਂ ਦਾਨੇਵਾਲੀਆ ਸਾਹਿਬ ਹੋਇਆ ਕੀ ਕਿ ਦੋਵਾਂ ਤੋਂ ਘੱਟ ਕੇ ਇੱਕ ਰਹਿ ਗਿਆ, ਬੀਬੀ ਇਕੱਲੀ ਰਹਿ ਗਈ।
ਇੱਕ ਰਹਿ ਗਿਆ।
ਗਾਂਹ ਬੀਬੀ ਨੇ ਜਮਾਂ ਹੀ ਕਮਾਲ ਕਰਤੀ। ਬੀਬੀ ਇਹ ਭੁੱਲ ਗਈ ਕਿ ਉਹ ਅਕਾਲੀ ਦਲ ਦੇ ਵਾਈਫ ਆਪਣੇ ਪ੍ਰਧਾਨ ਦੀ ਮਿਸਿਸ ਹੈ, ਉਹਦੀ ਵਾਈਫ ਹੈ, ਉਹ ਉਹਦੀ ਨਿੱਜੀ ਰਹਿ ਗਈ, ਮੈਂ ਹੀ ਆ।
ਹਾਂਜੀ,
ਉਹ ਕਹਿੰਦੀ ਜੀ ਦੇਖੋ ਬਾਕੀ ਸਾਰੇ ਪੰਜਾਬ ਚ ਹਰਾਤੇ, ਤੇਰਾਂ ਦੇ ਵਿੱਚੋਂ ਬਾਰਾਂ ਹਰਾਤੇ, ਮੈਂ ਇਕੱਲੀ ਜਿੱਤੀ ਹਾਂ। ਅਗਾਂਹ ਥੋੜ੍ਹਾ ਜਿਹਾ ਜਦੋਂ ਰਿਜ਼ੈਂਟਮੈਂਟ ਅਕਾਲੀ ਦਲ ਚ ਹੋਈ, ਕਹਿੰਦੇ ਜਿਹੜੇ ਤੀਜੇ ਨੰਬਰ ਤੇ ਆਏ ਉਹ ਬੋਲਦੇ ਅਸੀਂ ਤਾਂ ਜਿੱਤ ਗਏ।
ਹੂੰ
ਪਰ ਇੱਥੇ ਮੈਂ ਚਰਨਜੀਤ ਬਰਾੜ ਨੂੰ ਕੋਟ ਕਰੂੰਗਾ।
ਜੀ।
ਉਹ ਕਹਿੰਦੇ ਗੱਲ ਠੀਕ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਜਿੱਤ ਗਈ, ਇਹ ਗੱਲ ਠੀਕ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਮਾਫੀ ਨਹੀਂ ਦਵਾਈ, ਪਰ ਬੀਬਾ ਹਰਸਿਮਰਤ ਬਾਦਲ ਤਾਂ ਜਿੱਤ ਗਏ।
ਹੂੰ
ਉਹਨੇ ਇੱਕ ਅੰਕੜਾ ਦਿੱਤਾ ਦਾਨੇਵਾਲੀਆ ਸਾਹਿਬ, ਆਪਾਂ ਦੇਸੀ ਭਾਸ਼ਾ ਬੋਲਦੇ ਹੁੰਦੇ, ਉਹਨੇ ਮਤਲਬ ਜਿਹੜਾ ਹੈਗਾ ਟੈਕਨੀਕਲ ਟੈਕਨੀਕਲ ਵੀ ਵਰਤਿਆ ਉਹਨੇ।
ਟੈਕਨੀਕਲ ਭਾਸ਼ਾ।
ਆਪਾਂ ਕਹਿੰਦੇ ਹੁੰਦੇ ਕਿ ਜ਼ਮਾਨਤ ਬਚਾਉਣ ਵਾਸਤੇ ਪੋਲ ਹੋਈਆਂ ਵੋਟਾਂ ਦਾ ਛੇਵਾਂ ਹਿੱਸਾ, ਇੱਕ ਬਟਾ ਛੇ ਹਿੱਸਾ ਚਾਹੀਦਾ।
ਹਾਂਜੀ।
ਉਹਨੇ ਕਿਹਾ ਕਿ ਪੋਲ ਹੋਈਆਂ ਵੋਟਾਂ ਦਾ ਸੋਲਾਂ ਪੁਆਇੰਟ ਕੁਛ ਪਰਸੈਂਟ ਹਿੱਸਾ ਜ਼ਰੂਰੀ ਹੈ ਤਾਂ ਜ਼ਮਾਨਤ ਜ਼ਬਤ ਬਚਦੀ ਹੈ, ਨਹੀਂ ਤਾਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ।
ਜੀ। ਹਾਂਜੀ।
ਲਓ ਜੀ, ਕਹਿੰਦਾ ਜੀ ਤੇਰਾਂ ਸੀਟਾਂ ਚੋਂ ਅਸੀਂ ਬਾਰਾਂ ਹਾਰ ਗਏ, ਦਸ ਦੇ ਉੱਤੇ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਵੋਟ ਪਰਸੈਂਟੇਜ ਸਾਡੀ ਕਿੰਨੀ ਹੈ ਜੀ? ਲਗਭਗ ਤੇਰਾਂ ਫੀਸਦੀ। ਤੇ ਚਾਹੀਦੀ ਚਾਹੀਦੀ ਕਿੰਨੀ ਹੈ?
ਤੇ ਕਹਿੰਦਾ ਫਿਰ ਤਾਂ ਸੋਲਾਂ
ਸੋਲਾਂ ਚਾਹੀਦੀ ਹੈ, ਤੇਰਾਂ ਫੀਸਦੀ ਹੈ, ਚਾਹੀਦੀ ਸਾਨੂੰ ਸੋਲਾਂ ਸੀ। ਤੇ ਫਿਰ ਪੰਜਾਬ ਦੇ ਵਿੱਚ ਕੱਲ ਬਾਦਲ ਪਰਿਵਾਰ ਜਿੱਤ ਗਿਆ, ਪਰ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਜ਼ਬਤ ਹੋ ਗਈ।
ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਇੱਕ ਪਾਰਟੀ ਦੇ ਰੂਪ 'ਚ ਕਿ ਉਹ ਸੋਲਾਂ ਪਰਸੈਂਟ ਵੋਟਾਂ ਵੀ ਹਾਸਲ ਨਹੀਂ ਕਰ ਸਕੀ ਔਰ ਭਾਰਤੀ ਜਨਤਾ ਪਾਰਟੀ ਅਠਾਰਾਂ ਪਰਸੈਂਟ ਵੋਟਾਂ ਲਈ। ਹੁਣ ਦਾਨੇਵਾਲੀਆ ਸਾਹਿਬ, ਇਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਦੇ ਅੰਦਰ ਹਲਚਲ ਤਾਂ ਪੈਦਾ ਹੋਣੀ ਸੀ, ਹੋ ਗਈ।
ਬਿਲਕੁਲ ਹੋ ਗਈ ਉਹ ਤਾਂ।
ਇਹ ਹੈ ਕਿ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ। ਕੋਰ ਕਮੇਟੀ ਦੀ ਮੀਟਿੰਗ ਵੀ ਜੇ ਆਪਾਂ ਕਹੀਏ ਉਹਨੂੰ ਏਜੰਡਾ ਨਹੀਂ ਉਹਦਾ ਕੋਈ ਜਾਰੀ ਕੀਤਾ ਗਿਆ ਸੀ, Without agenda.
Without agenda.
Without agenda ਤੇ ਉਹਦਾ ਮਤਲਬ ਇਹ ਹੈ ਕਿ ਇੱਕ ਕਿਸਮ ਦਾ ਰਿਵਿਊ ਕਰ ਲਈਏ ਕਿ ਆਪਾਂ ਕਿਵੇਂ ਰਹੇ ਇਲੈਕਸ਼ਨ ਦੇ ਵਿੱਚ। ਪਰ ਉੱਥੇ ਗਾਂਹ ਫਿਰ ਇੱਕ ਨਵਾਂ ਪੰਗਾ ਪੈ ਗਿਆ। ਉਹ ਨਵਾਂ ਪੰਗਾ ਇਹ ਪੈ ਗਿਆ ਕਿ ਉੱਥੇ ਜਿਹੜੀ ਵਿਚਾਰ ਚਰਚਾ ਹੋਈ, ਉਸ ਵਿਚਾਰ ਚਰਚਾ ਦੇ ਵਿੱਚ ਇੱਕ ਵਾਰੀ ਇਹ ਆਇਆ ਕਿ ਜਿਹੜੀ ਪ੍ਰਧਾਨ ਜੀ ਦੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਪ੍ਰਗਟ ਕਰ ਦਿੱਤਾ ਜਾਵੇ। ਬੀਬੀ ਜਗੀਰ ਕੌਰ ਕਹਿੰਦੀ ਵੀ ਇਹਦੀ ਲੋੜ ਕੀ ਹੈ, ਵਿਸ਼ਵਾਸ ਤਾਂ ਹੈਗਾ ਹੀ ਹੈ, ਵਿਸ਼ਵਾਸ ਟੁੱਟਿਆ ਕਦੋਂ ਸੀ?
ਜੀ।
ਜੇ ਹਰ ਵਾਰੀ ਵਿਸ਼ਵਾਸ ਪ੍ਰਗਟ ਕਰਾਂਗੇ ਇਹਦਾ ਮਤਲਬ ਵਿਸ਼ਵਾਸ ਤੇ ਕਿੰਤੂ ਪਰੰਤੂ ਹੈ, ਇਹਦੀ ਲੋੜ ਕੀ ਹੈ?
ਕਿੰਤੂ ਪਰੰਤੂ ਹੋਊਗਾ।
ਪ੍ਰਧਾਨ ਜੀ ਵੀ ਕਹਿੰਦੇ ਰਹਿਣ ਦਿਓ, ਕੀ ਲੋੜ ਹੈ ਇਹਦੀ, ਕੀ ਹੈ ਵਿਸ਼ਵਾਸ ਦੀ ਕਿਹੜੀ ਗੱਲ ਹੈ, ਠੀਕ ਆਪਾਂ ਗੱਲਾਂ ਬਾਤਾਂ ਕਰ ਰਹੀਆਂ। ਇਹ ਜ਼ਰੂਰ ਆਈ ਗੱਲ ਕਿ ਪ੍ਰਧਾਨ ਜੀ ਨੇ ਕੰਮ ਬਹੁਤ ਕੀਤਾ, ਕਹਿੰਦੇ ਜੀ ਅਸੀਂ ਰੈਕੋਗਨਾਈਜ਼ ਕਰਦੇ ਕੰਮ ਬਹੁਤ ਕੀਤਾ। ਇਹ ਗੱਲ ਇਸ ਨੋਟ ਵੀ ਬਹੁਤ ਵੱਡੇ ਬੰਦੇ ਨੇ ਲਿਖਿਆ, ਹਰਚਰਨ ਸਿੰਘ ਬੈਂਸ ਨੇ।
ਅੱਛਾ, ਫਿਰ ਉਹਨੂੰ ਲੈਣ ਦਾ ਸੰਕਟ ਮੋਚਨ ਨੂੰ ਕਿਹੜਾ ਤਾਂ ਲਾਤਾ ਸੀ ਨਾ ਖੁੱਡੇ ਲੈਣ।
ਹਾਂ ਹਾਂਜੀ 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 ਨਹੀਂ ਨਹੀਂ ਉਹ ਫਿਰ ਇਹ ਕੰਮ ਤਾਂ ਕਿਉਂਕਿ ਇਹ ਕੰਮ ਜਿਹੜਾ ਬਰੀਕੀ ਵਾਲਾ ਕੰਮ ਹੈ, ਉਹਨਾਂ ਨੇ ਅੰਗਰੇਜ਼ੀ, ਪੰਜਾਬੀ ਤੇ ਹਿੰਦੀ, ਅੰਗਰੇਜ਼ੀ 'ਚ ਉਹਨਾਂ ਨੇ ਲਿਖਿਆ, ਬਾਕੀ ਮੇਰਾ ਖਿਆਲ ਅਨੁਵਾਦ ਹੋਇਆ।
ਜੀ।
ਜਿਹੜਾ ਉਹ ਪ੍ਰੈਸ ਨੋਟ ਲਿਖਿਆ ਉਹਦੇ ਵਿੱਚ ਲਿਖਿਆ ਕਿ ਪ੍ਰਧਾਨ ਜੀ ਦੀ ਲੀਡਰਸ਼ਿਪ ਦੇ ਵਿੱਚ ਪੂਰਨ ਵਿਸ਼ਵਾਸ ਪ੍ਰਗਟ ਕੀਤਾ ਗਿਆ।
ਜੀ।
ਆਪਾਂ ਚੰਦੂ ਮਾਜਰਾ ਸਾਹਿਬ ਬਾਰੇ ਗੱਲ ਕਰਦੇ ਸੀ ਕਿ ਬਾਹਰ ਕੁਝ ਹੋਰ ਬੋਲਦੇ, ਅੰਦਰ ਹੋਰ ਬੋਲਦੇ, ਪਰ ਜਦੋਂ ਇਹ ਪ੍ਰੈਸ ਨੋਟ ਬਾਹਰ ਆ ਗਿਆ ਤੇ ਤਲਖੀ ਵੱਧ ਗਈ, ਸਾਰਿਆਂ ਨੂੰ ਅੱਗ ਲੱਗ ਗਈ, ਸੱਤੇ ਕੱਪੜੀ।
ਅੰਦਰ ਹੋਰ ਬੋਲਦੇ ਆ। ਜੀ। ਅੱਛਾ ਜੀ।
ਉਹ ਕਹਿੰਦੇ ਜੀ ਇਹ ਤਾਂ ਕਿਤੇ ਗੱਲ ਹੀ ਨਹੀਂ ਕੀਤੀ, ਵਿਸ਼ਵਾਸ ਪ੍ਰਗਟ ਕਰਨ ਵਾਲਾ ਦਾ ਮਾਮਲਾ ਰੱਦ ਹੀ ਕਰਤਾ ਸੀ ਕਿ ਲੋੜ ਹੀ ਹੈ ਨਹੀਂ, ਇਹ ਵਿਸ਼ਵਾਸ ਕਿੱਥੋਂ ਨਿਕਲ ਆਇਆ? ਚੰਦੂ ਮਾਜਰਾ ਵੀ ਬੋਲ ਪਿਆ, ਬੀਬੀ ਵੀ ਬੋਲ ਪਈ, ਤੇ ਫਿਰ ਚੰਦੂ ਮਾਜਰਾ ਇੱਕ ਬੁਲਾਰੇ ਦੇ ਤੌਰ ਤੇ ਉਹਨੇ ਪ੍ਰੈਸ ਕਾਨਫਰੰਸਾਂ ਵੀ ਕਰਨੀਆਂ ਸ਼ੁਰੂ ਕਰਤੀਆਂ, ਮੀਡੀਆ 'ਚ ਵੀ ਆਉਣਾ ਸ਼ੁਰੂ ਕਰਤਾ।
ਅੱਛਾ ਜੀ।
ਤੇ ਦਾਨੇਵਾਲੀ ਸਾਹਿਬ, ਇਸ ਵੇਲੇ ਹਾਲਤ ਕੀ ਹੈ? ਇਸ ਵੇਲੇ ਹਾਲਤ ਇਹ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਜਿਹੜੀ ਸੈਕਟਰ ਦੋ ਵਾਲੀ ਕੋਠੀ ਹੈ, ਉਹ ਇਸ ਵੇਲੇ ਬਾਰ ਰੂਮ ਬਣਿਆ ਹੋਇਆ ਹੈ।
ਜੀ, ਕੇਂਦਰ ਕੇਂਦਰ ਆਪਣੇ ਸੱਤਾ ਦਾ ਕੇਂਦਰ ਬਣਦਾ ਜਾ ਰਿਹਾ।
ਸੱਤਾ ਸੱਤਾ ਦਾ ਕੇਂਦਰ ਨਹੀਂ, ਉਹ ਬਾਰ ਰੂਮ ਬਣਿਆ ਹੋਇਆ ਕਿ ਲੜਾਈ ਨੂੰ ਲੜਨਾ ਕਿਵੇਂ ਹੈ, ਉੱਥੋਂ ਲੜਾਈ ਕਿੱਧਰ ਨੂੰ ਲੈ ਕੇ ਜਾਣੀ ਹੈ।
ਠੀਕ ਹੈ ਜੀ।
ਆਹ ਨਵੀਂ ਖਬਰ ਪਤਾ ਲੱਗਿਆ ਕਿ ਇਆਲੀ ਸਾਹਿਬ, ਮਨਪ੍ਰੀਤ ਸਿੰਘ ਇਆਲੀ, ਜਿਹਨੂੰ ਸਭ ਤੋਂ ਜੂਨੀਅਰ ਸਮਝਿਆ ਜਾਂਦਾ ਸੀ, ਉਹ ਵੀ ਇਸ ਵੇਲੇ ਇੱਕ ਕੇਂਦਰ ਬਿੰਦੂ ਬਣ ਗਿਆ।
ਜੀ,
ਸਰਦਾਰ ਮੇਰਾ ਖਿਆਲ ਹੈ ਜਗਤਾਰ ਸਿੰਘ ਹੀ ਹੈ ਬਡਾਲਾ ਸਾਹਿਬ ਦਾ ਬੇਟੇ ਦਾ ਨਾਂ, ਗੁਰ ਗੁਰਪ੍ਰਤਾਪ ਸਿੰਘ ਗੁਰਪ੍ਰਤਾਪ ਸਿੰਘ ਗੁਰਪ੍ਰਤਾਪ ਸਿੰਘ ਬਡਾਲਾ ਦੇ ਕੋਲੇ ਤਾਂ ਇੱਕ ਜਿਹੜਾ ਹੈਗਾ ਵਿਰਸਾ ਹੈ।
ਹਾਂਜੀ ਹਾਂਜੀ, ਗੁਰਪ੍ਰਤਾਪ ਹਨ ਜੀ।
ਸਰਦਾਰ ਕੁਲਦੀਪ ਸਿੰਘ ਬਡਾਲਾ ਦੀ ਜਿਹੜੀ ਮਿਹਨਤ ਹੈ, ਉਹਨਾਂ ਦੀ ਜਿਹੜੀ ਇਮਾਨਦਾਰ ਦਿੱਖ ਹੈ, ਜੋ ਉਹਨਾਂ ਦਾ ਮਤਲਬ ਦੁਆਬੇ ਦੇ ਵਿੱਚ ਇੱਕ ਆਪਣਾ ਅਸਰ ਰਸੂਖ ਸੀ, ਉਹਨਾਂ ਦੇ ਕੋਲੇ ਤਾਂ ਉਹ ਹੈਗਾ।
ਜੀ,
ਇਆਲੀ ਕੋਲੇ ਤਾਂ ਵਿਚਾਰੇ ਕੋਲੇ ਆਪਦੀ ਕਮਾਈ ਹੈ, ਵਿਰਸਾ ਤਾਂ ਹੈ ਨਹੀਂ ਉਹਦੇ ਕੋਲੇ, ਉਹਦੇ ਕੋਲੇ ਤਾਂ ਆਪਦੀ ਕਮਾਈ ਹੈ ਜਿਹੜੀ ਹੁਣ ਕਮਾਈ ਸੀ।
ਆਪਦੀ ਬਿਲਕੁਲ ਆਪਦੀ ਨਾ
ਜਦੋਂ ਇਹ ਵਿਰਸੇ ਵਾਲੀ ਗੱਲ ਉਹ ਅੱਜ ਹੁਣ ਉਸ ਟਾਈਮ ਜਿਹੜਾ ਹੈਗਾ ਮਨਪ੍ਰੀਤ ਸਿੰਘ ਇਆਲੀ ਦੇ ਘਰੇ ਬਡਾਲਾ ਸਾਹਿਬ ਆਉਂਦੇ ਔਰ ਉਹ ਬੈਠ ਕੇ ਉੱਥੇ ਗੱਲਾਂ ਕਰਦੇ।
ਜੀ,
ਹੋਰ ਤਾਂ ਹੋਰ ਦਾਨੇਵਾਲੀਆ ਸਾਹਿਬ, ਰਖੜਾ ਸਾਹਿਬ, ਉਹ ਵੀ ਉਹਨਾਂ ਨਾਲ ਮੀਟਿੰਗਾਂ ਕਰ ਰਹੇ, ਬੀਬੀ ਜਗੀਰ ਕੌਰ ਵੀ ਕਰ ਰਹੇ।
ਜੀ,
ਇਹ ਸਾਰਾ ਕੁਝ ਇੱਕ ਪਾਸੇ ਚੱਲੀ ਜਾਂਦਾ ਹੈ।
ਤੇ ਹੁਣ ਚਰਨਜੀਤ
ਪਰ ਕੋਰ ਕਮੇਟੀ ਦੀ ਮੀਟਿੰਗ ਤੋਂ ਐਨ ਪਹਿਲਾਂ ਲੈਟਰ ਬੰਬ ਆ ਗਿਆ ਚਰਨਜੀਤ ਸਿੰਘ ਦਾ।
ਜੀ
ਉਦੋਂ ਮੈਂ ਵੀ ਇਹ ਸੋਚਿਆ ਸੀ ਕਿ ਚਰਨਜੀਤ ਸਿੰਘ ਲਿਚਕੜੀ ਚਿਕੜੀ ਖੇਡਦਾ, ਸ਼ਾਇਦ ਉਹ ਪ੍ਰਧਾਨ ਜੀ ਨੂੰ ਬਚਾਉਣ ਵਾਸਤੇ ਇੱਕ ਸੰਕਟ ਮੋਚਕ ਦਾ ਕੰਮ ਕਰਨਾ।
ਮੈਨੂੰ ਵੀ ਇਦਾਂ ਹੀ ਲੱਗਾ ਵੀ ਇਹ ਕਿਵੇਂ ਹੋ ਸਕਦਾ ਵੀ।
ਹਾਂ, ਪਰ ਉਹ ਤੋਂ ਬਾਅਦ ਜਿਹੜਾ ਘਟਨਾਕ੍ਰਮ ਵਾਪਰਿਆ, ਉਸ ਘਟਨਾਕ੍ਰਮ ਦੇ ਵਿੱਚ ਕਿ ਚਰਨਜੀਤ ਸਿੰਘ ਬਰਾੜ ਨੂੰ ਤਾਂ ਇਗਨੋਰ ਹੀ ਨਹੀਂ ਕੀਤਾ, ਬੇਇੱਜ਼ਤ ਵੀ ਕੀਤਾ ਗਿਆ।
ਹੂੰ
ਅਜੇ ਤੱਕ ਰਿਕਾ ਅਜੇ ਤੱਕ ਮਤਲਬ ਜੇ ਆਪਾਂ ਦੇਖੀਏ ਔਨ ਰਿਕਾਰਡ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪੋਲੀਟੀਕਲ ਐਡਵਾਈਜ਼ਰ ਹੈ, ਪੋਲੀਟੀਕਲ ਸਕੱਤਰ ਹੈ।
ਜੀ,
ਪਰ ਜਿਹੜੀ ਉਹਦੀ ਤਖਤੀ ਲੱਗੀ ਹੋਈ ਸੀਗੀ, ਨੇਮ ਪਲੇਟ ਲੱਗੀ ਹੋਈ ਸੀਗੀ ਦਫ਼ਤਰ ਦੇ ਵਿੱਚ, ਚੰਡੀਗੜ੍ਹ ਦਫ਼ਤਰ, ਉਹ ਤੋੜਤੀ ਔਰ ਉਹ ਅੰਦਰ ਤੋੜੀ ਤੋੜੀ ਤੇ ਉਹ ਟੁੱਟ ਕੇ ਜੋ ਡਿੱਗਦੀ ਹੈ, ਉਹਦੀ ਵੀਡੀਓ ਵੀ ਬਣਾਈ ਗਈ ਤੇ ਵੀਡੀਓ ਵੀ ਫਿਰ ਉਹਦੀ ਜਿਹੜੀ ਹੈਗੀ ਹੈ ਵਾਇਰਲ ਹੋਈ।
ਚੰਡੀਗੜ੍ਹ ਦਫ਼ਤਰ ਦੇ ਵਿੱਚ ਅੰਦਰ ਤੋੜਨੀ ਤਾਂ ਬਹੁਤ ਵੱਡੀ ਗੱਲ ਹੈ, ਉੱਤੇ ਪੈਰ ਮਾਰੇ ਜਾਂਦਾ
ਮੈਂ ਉਹਨੂੰ ਇੱਕ ਆਪਣੇ ਕਿਸੇ ਸੱਜਣ ਦੇ ਨਾਲ ਇੱਕ ਇੰਟਰਵਿਊ 'ਚ ਦੇਖ ਰਿਹਾ ਸੀਗਾ ਚਰਨਜੀਤ ਸਿੰਘ ਬਰਾੜ ਨੂੰ, ਉਹ ਕਹਿੰਦਾ ਦੇਖੋ ਮੇਰੀ ਬੇਜ਼ੁਬਾਨ ਫੋਟੋ ਜਿਹੜੀ ਹੈਗੀ ਤਖਤੀ, ਉਹਦੇ ਨਾਲ ਵੀ ਬੇਹੁਰਮਤੀ ਕੀ ਉਹਦੀ ਵੀ ਬੇਹੁਰਮਤੀ ਕੀਤੀ ਗਈ।
ਜੀ,
ਪਰ ਉਹਦੀਆਂ ਅੱਖਾਂ ਭਰੀਆਂ ਸੀ, ਉਹਦਾ ਗਲਾ ਭਰਿਆ ਹੋਇਆ ਸੀ, ਉਹ ਬੋਲਦਾ ਉਹਦਾ ਉਹਦਾ ਗਲਾ ਦੱਸਦਾ ਸੀ। ਉਹ ਕਹਿੰਦਾ ਮੇਰੇ ਮੇਰੇ ਡਰਾਇੰਗ ਰੂਮ ਦੇ ਵਿੱਚ ਤਾਂ ਅਜੇ ਵੀ ਚਾਰ ਫੁੱਟ ਚਾਰ ਫੁੱਟੀ ਫੋਟੋ ਹੈ ਜਿਹੜੀ ਉਹ ਮੇਰੇ ਡਰਾਇੰਗ ਰੂਮ 'ਚ ਲੱਗੀ ਪਈ ਹੈ।
ਜੀ
ਕਿਹਦੀ ਹੈ ਜੀ ਉਹ ਫੋਟੋ? ਪ੍ਰਧਾਨ ਜੀ ਦੀ।
ਪ੍ਰਧਾਨ ਜੀ।
ਉਹ ਕਹਿੰਦਾ ਮੈਂ ਤਾਂ ਕਦੇ ਕਿਹਾ ਹੀ ਨਹੀਂ ਕਿ ਪ੍ਰਧਾਨ ਜੀ ਅਸਤੀਫਾ ਦਿਓ।
ਹਾਂ,
ਇੱਕ ਕਹਿੰਦਾ ਥਾਣੇਦਾਰ ਆ ਸਾਡੇ 'ਚ, ਉਹ ਥਾਣੇਦਾਰ ਕਹਿੰਦਾ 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 ਕਿਹਦੀ ਪਹੁੰਚ, ਕਿਹਦੀ ਮਜਾਲ ਆ ਵੀ ਅਸਤੀਫਾ ਮੰਗ ਲਿਓ।
ਅੱਛਾ ਜੀ,
ਕਹਿੰਦਾ ਅਸਤੀਫਾ ਮੰਗਿਆ ਕੀ ਨਹੀਂ, ਅਸਤੀਫਾ ਤਾਂ ਜੀ ਦੂਜੇ ਨੇ ਵੀ ਨਹੀਂ ਮੰਗਿਆ, ਅਸਤੀਫਾ ਕਿਤੇ ਆਇਆ ਹੀ ਨਹੀਂ।
ਜੀ,
ਮੈਂ ਤਾਂ ਇਹ ਗੱਲ ਕਹੀ ਸੀ ਕਿ ਪੀੜ੍ਹੀ ਹੇਠ ਸੋਟਾ ਮਾਰ ਲਓ।
ਜੀ,
ਜਿਹੜੀਆਂ ਸਾਥੋਂ ਗਲਤੀਆਂ ਹੋਈਆਂ, ਜਿਹੜੀਆਂ ਗਲਤੀਆਂ ਆਪਾਂ ਮਾਫੀਆਂ ਮੰਗਦੇ ਜਾ ਕੇ ਬਖਸ਼ਾਉਣੇ ਆ ਅਕਾਲ ਤਖਤ ਸਾਹਿਬ ਤੇ, ਉਹਨੂੰ ਵਿਧੀ ਵੀ ਤਰੀਕੇ ਨਾਲ ਬਖਸ਼ਾਓ।
ਬਖਸ਼ਾਓ।
ਉਹ ਜਾ ਕੇ ਇਹ ਨਹੀਂ ਕਿ ਅਰਦਾਸ ਕਰਤੀ ਜੀ, ਜਾਣੇ ਅਣਜਾਣੇ ਨਹੀਂ, ਅਣਜਾਣੇ ਅਣਜਾਣੇ ਨਹੀਂ, ਮੰਨੋ ਕਿ ਸਾਥੋਂ ਗਲਤੀ ਹੋ ਗਈ ਹੈ।
ਜਾਣੇ ਜਾਣੇ ਨਹੀਂ, ਇਹ ਤਾਂ ਹੋਈ ਹੈ, ਸਾਥੋਂ ਗਲਤੀ ਹੋਈ ਹੈ।
ਔਰ ਜਿਵੇਂ ਸਿੱਖ ਪੰਥ ਦੇ ਵਿੱਚ ਜਿਹੜੀ ਮਾਨਤਾ, ਉਸ ਮਾਨਤਾ ਦੇ ਮੁਤਾਬਕ ਜਾ ਕੇ ਤੁਸੀਂ ਮਨਾਓ, ਆਪਣੀ ਉਹ ਗਲਤੀ ਬਖਸ਼ਾਓ, ਫਿਰ ਬਖਸ਼ੀ ਜਾਊਗੀ।
ਜੀ।
ਕਹਿੰਦਾ ਫਿਰ ਮੈਂ ਕਿਹਾ ਵੀ ਪ੍ਰਧਾਨ ਜੀ, ਆਪਣੇ ਨਾਲ ਰੱਬ ਰੁੱਸਿਆ ਵਾ। ਜਦੋਂ ਰੱਬ ਰੁੱਸ ਜੇ ਨਾ, ਉਹ ਕਹਿੰਦਾ ਮੱਤ ਮਾਰ ਦਿੰਦਾ, ਸਾਡੀ ਤਾਂ ਮੱਤ ਮਾਰੀ ਪਈ ਹੈ।
ਜੀ।
ਆ ਤੁਹਾਡੇ ਨਾਲ ਐਡਵਾਈਜ਼ਰ ਕਿਹੋ ਜਿਹੇ ਲੱਗੇ? ਕਹਿੰਦੇ ਤੁਸੀਂ ਆਪਦੇ ਆਪਦਿਆਂ ਨੂੰ ਛੱਡ ਕੇ ਤੇ ਤਨਖਾਹਦਾਰਾਂ ਤੇ ਨਿਰਭਰ ਕਰਦੇ ਹੋ। ਇਹ ਜਿਹੜਾ ਹੈਗਾ ਜੀ, ਉਹਨੇ ਇੱਕ ਬਹੁਤ ਵੱਡਾ ਝਟਕਾ ਦਿੱਤਾ। ਹੁਣ ਉਹ ਕੌਣ ਆ ਬੰਦੇ, ਸਾਨੂੰ ਨਹੀਂ ਪਤਾ ਇਸ ਗੱਲ ਦਾ, ਪਰ ਦਾਨੇਵਾਲੀਆ ਸਾਹਿਬ, ਜੇ ਅਕਾਲੀ ਦਲ ਦੀ ਹਾਲਤ ਅੱਜ ਇਹ ਹੈ ਕਿ ਨਹੀਂ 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 ਜੀ, ਨਹੀਂ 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 ਅਕਾਲੀ ਦਲ ਦੀ ਹਾਲਤ ਇਹ ਹੈ ਕਿ ਅਕਾਲੀ ਦਲ ਨੂੰ ਅੱਜ ਇੱਕ ਕੰਪਨੀ ਦੀ ਤਰ੍ਹਾਂ ਕਰਮਚਾਰੀ ਚਲਾਉਣ ਲੱਗ ਪਏ।
ਜੀ। ਜਿਨ੍ਹਾਂ ਨੂੰ ਅਕਾਲੀ ਦਲ ਦੀ ਏ ਬੀ ਸੀ ਨਹੀਂ ਆਉਂਦੀ ਤੇ ਉਹ, ਹਾਂ ਉਹੀ ਮੈਂ ਕਹਿ ਰਿਹਾ ਵੀ ਜਿਨ੍ਹਾਂ ਨੂੰ ਅਕਾਲੀ ਦਲ ਦੇ ਸੱਭਿਆਚਾਰ ਦੀ ਏ ਬੀ ਸੀ ਨਹੀਂ ਪਤਾ, ਉਹ ਅਕਾਲੀ ਦਲ ਦੇ ਪ੍ਰਧਾਨ ਦੇ ਐਡਵਾਈਜ਼ਰ ਬਣੇ ਬੈਠੇ।
ਚਲਾਉਂਦੇ ਜਿਸ ਢੰਗ ਨਾਲ ਬੱਸਾਂ ਚਲਾਉਣੀਆਂ, ਬੱਸਾਂ ਚਲਾਉਣ ਵਾਲਾ ਕੰਮ ਹੈ, ਉੱਥੇ ਡਰਾਈਵਰ ਕੰਡਕਟਰ ਆ ਜਾਂਦੇ ਹੈ।
ਹਾਂ ਜੀ।
ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਹੈ, ਇਹਨੂੰ ਡਰਾਈਵਰ ਕੰਡਕਟਰ ਨਹੀਂ ਚਲਾ ਸਕਦੇ।
ਨਹੀਂ ਚਲਾ ਸਕਦੇ।
ਇਹ ਡਰਾਈਵਰਾਂ ਕੰਡਕਟਰਾਂ ਦੇ ਸਪੁਰਦ ਅਕਾਲੀ ਦਲ ਕਰਨ ਵਾਲੀ ਗੱਲ ਕਰਤੀ। ਚਰਨਜੀਤ ਕਹਿੰਦਾ ਹੈ, ਕਹਿੰਦਾ ਜਿਹੜੀ ਕੋਰ ਕਮੇਟੀ ਹੈ, ਕੋਰ ਕਮੇਟੀ ਦੀ ਬਣਤਰ ਕੀ ਹੈ?
ਜੀ।
ਇਸ ਕੋਰ ਕਮੇਟੀ ਦੇ ਵਿੱਚ ਕਹਿੰਦਾ ਅੱਧੇ ਮੈਂਬਰ ਤਾਂ ਮੈਥੋਂ ਮਗਰੋਂ ਆਏ ਵੇ, ਅਕਾਲੀ ਦਲ ਚੋਂ ਪਾ ਲਏ। ਠੀਕ। ਦੂਜੀ ਗੱਲ ਕਹਿੰਦਾ ਵੀ ਜਿਹੜੇ ਤਨਖਾਹਦਾਰ ਮੁਲਾਜ਼ਮ ਉਹ ਅੰਦਰ ਹੁੰਦੇ ਹੈ, ਅਕਾਲੀ ਦਲ ਦੇ ਪ੍ਰਧਾਨ ਦਾ ਪੋਲੀਟੀਕਲ ਸੈਕਟਰੀ ਬਾਹਰ ਹੁੰਦਾ। ਅਗਲੀ ਗੱਲ ਉਹ ਤੋਂ ਫਿਰ ਫਿਰ ਉਹ ਬੜੀ ਅਗਲੀ ਗੱਲ ਕਹਿੰਦਾ ਜੀ, ਕਹਿੰਦਾ ਪ੍ਰਧਾਨ ਜੀ ਮੈਂ ਇਹ ਤਾਂ ਕਿਹਾ ਹੀ ਨਹੀਂ ਵੀ ਤੁਸੀਂ, ਮੈਂ ਪੰਚ ਪ੍ਰਧਾਨੀ ਵਾਸਤੇ ਮੈਂ ਤੁਹਾਡੇ ਬੰਦਿਆਂ ਦੇ ਨਾਂ ਹੀ ਲਏ ਸੀ, ਬਗਾਨੇ ਦਾ ਨਹੀਂ ਲਈ।
ਬਗਾਨੇ ਤਾਂ ਨਹੀਂ ਲਏ।
ਭੂੰਦੜ ਸਾਹਿਬ ਹੋ ਗਏ, ਬੀਬੀ ਹਰਸਿਮਰਤ ਕੌਰ ਬਾਦਲ। ਮੈਂ ਕਹਿੰਦਾ ਬੀਬੀ ਹਰਸਿਮਰਤ ਕੌਰ ਬਾਦਲ ਨੇ ਮਾਫੀ ਨਹੀਂ ਦਵਾਈ, ਮੈਂ ਤਾਂ ਤੁਹਾਡਾ ਤੁਹਾਡਾ ਸੰਕਟ ਮੋਚਕ ਬਣਿਆ ਹੋਇਆ ਸੀ।
ਹਾਂ ਜੀ।
ਇਹ ਤੁਸੀਂ ਕਿਹਦੇ ਮਗਰ ਲਾ ਕੇ ਕੀ ਕੁਛ ਕਰਨ ਲੱਗ ਗਏ? ਪਰ ਉਹ ਕਹਿੰਦਾ ਮੈਂ ਖੜਾ ਨਹੀਂ ਛੱਡੂੰਗਾ, ਕਾਗਜ਼ੀ ਪੱਤਰੀ ਮੈਨੂੰ ਕੱਢ ਦੇਣ, ਪਰ ਪਰ ਮੈਂ ਮੈਂ ਨਿਕਲਦਾ ਨਹੀਂ।
ਹਾਂ ਜੀ, ਪਰ ਅਕਾਲੀ ਰਹੂੰ।
ਕਹਿੰਦਾ ਮੈਂ ਧੁਰ ਤੱਕ ਜਾਊਂ। ਲੋ ਹੁਣ ਦਾਨੇਵਾਲੀਆ ਸਾਹਿਬ, ਇਹ ਧੁਰ ਤੱਕ ਜਿਹੜੀ ਹੈ ਨਾ, ਇਹ ਬੜੀ ਗੱਲ ਹੈ।
ਇਹ ਧੁਰ ਤੱਕ ਕੀ ਹੈ?
ਹੁਣ ਧੁਰ ਤੱਕ ਜਿਹੜੇ ਹੈਗੇ, ਹੁਣ ਉਹ ਸਾਰੀਆਂ ਸੁੱਤੀਆਂ ਕਲਾਂ ਜਗਾਈਆਂ ਜਾ ਰਹੀਆਂ।